ਅੱਜ ਸਾਰਿਆਂ ਨੂੰ ਛੁੱਟੀ ਹੈ।
ਚਲੀਏ। ਖਾਦ ਪਾਇਆ ਉੱਥੇ। ਮੈਂ 2 ਮਿੰਟ ਸੜੀ ਦੇ ਇੱਧਰ ਜਾ ਕੇ ਚੰਗਿਆੜੇ। ਸ਼ੁਕਰ ਕਰ ਪਿੱਛੇ ਨੂੰ ਨਹੀਂ ਗਈ ਤਾਰ, ਕਣਕ ਨੂੰ ਅੱਗ ਲੱਗ ਜਾਣੀ। ਉਹ ਮਗਰ ਵੀ ਬੰਨ੍ਹੀ ਤਾਰ ਸੜ ਕੇ ਟੁੱਟ ਗਈ ਜਿਹੜੀ ਸੜ ਕੇ।
ਹਾਂਜੀ ਭਾਜੀ, ਕੀ ਗੱਲ ਹੋਈ ਹੈ ਜਿਹੜੀ ਇਹ ਰਾਤ ਅਚਾਨਕ ਅੱਗ ਲੱਗਣ ਕਰਕੇ ਕਾਫੀ ਨੁਕਸਾਨ ਹੋਇਆ ਹੈ? ਕੀ ਸਾਰੇ ਕਾਰਨ ਰਹੇ ਨੇ?
ਪਿੰਡ ਜੱਗੋ ਚੱਕ ਟਾਂਡਾ ਨੇੜੇ ਝਬਕਰਾ, ਪਿੰਡ ਝਬਕਰਾ, ਸੁਖਦੇਵ ਸਿੰਘ ਦੀ ਹਵੇਲੀ ਦੇ ਵਿੱਚ ਸ਼ਾਰਟ ਸਰਕਟ ਦੇ ਕਾਰਨ ਬਹੁਤ ਹੀ ਭਿਆਨਕ ਹਾਦਸਾ ਹੋ ਗਿਆ, ਜਿਹਦੇ ਵਿੱਚ ਉਸ ਦੀ ਇੱਕ ਗਾਂ ਜੋ ਬਹੁਤ ਕੀਮਤੀ ਸੀ, ਉਹ ਸੜ ਕੇ ਸੁਆਹ ਹੋ ਗਈ। ਤੂੜੀ, ਹੋਰ ਪੱਠੇ, ਲਾਗੇ ਟੀਨਾਂ, ਪੱਖੇ, ਇਹ ਸਾਰੇ ਹੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਵੱਡਾ ਹਾਦਸਾ ਹੋਣ ਤੋਂ ਗੁਆਂਢੀਆਂ ਨੇ ਦੇਖ ਕੇ, ਅਚਾਨਕ ਦੇਖ ਕੇ ਸਾਰਾ ਪਿੰਡ ਹੀ ਟੁੱਟ ਕੇ ਪੈ ਗਿਆ ਤੇ ਅੱਗ ਤੇ ਕਾਬੂ ਪਾ ਲਿਆ।
ਗੱਲ ਕੀਤੀ ਜਾਵੇ ਤਾਂ ਇਹ ਰਾਤ ਕਿੰਨੇ ਵਜੇ ਦੀ ਘਟਨਾ ਜੀ?
ਇਹ 9 ਵਜੇ ਤੋਂ ਬਾਅਦ ਦੀ ਹੈ ਜੀ। ਉਹ ਘਰ ਵਾਲੇ ਸੁੱਤੇ ਸੀ, ਉਹਨਾਂ ਦੇ ਘਰ ਦੇ ਅੰਦਰ ਵੀ ਅੱਗ ਚਲ ਗਈ।
ਕਾਰਨ ਕੀ ਰਿਹਾ ਜਿਹੜੇ ਅੱਗ ਲੱਗਣ ਦੇ?
ਇਹ ਸ਼ਾਰਟ ਸਰਕਟ ਮੰਨਿਆ ਜਾ ਰਿਹਾ ਵੀ ਸ਼ਾਰਟ ਸਰਕਟ ਹੋ ਗਿਆ ਤੇ ਉਸ ਕਰਕੇ ਜਿਹੜਾ ਇਹ ਭਿਆਨਕ ਹਾਦਸਾ ਹੋਇਆ।
ਇਸ ਅੱਗ ਨਾਲ ਹੋਰ ਵੀ ਕੋਈ ਨੁਕਸਾਨ ਹੋਇਆ ਹੈ ਕਿ ਪਰਿਵਾਰਕ ਮੈਂਬਰ ਦੇ?
ਹਾਂ, ਉਹਨਾਂ ਦੇ ਵਿਚਾਰੇ ਮੱਥੇ, ਅੱਗ ਬੁਝਾਉਂਦੇ ਹੋਏ ਮੱਥਾ ਜਿਹੜਾ ਉਹ ਸੜ ਗਿਆ, ਕਾਫੀ ਨੁਕਸਾਨ ਹੋਇਆ ਜੀ।
ਕੀ ਮੰਗ ਕਰਦੇ ਹੋ ਸਰਕਾਰ ਕੋਲ?
ਸਰਕਾਰ ਕੋਲੋਂ ਆ ਵੀ ਮੁਆਵਜ਼ਾ ਦਿੱਤਾ ਹੈ, ਬਹੁਤ ਗਰੀਬ ਪਰਿਵਾਰ ਹੈ ਤੇ ਮਤਲਬ ਵੱਧ ਤੋਂ ਵੱਧ ਇਹਦੀ ਮਦਦ ਕੀਤੀ ਜਾਏ।